ਹੋਏ ਨੇ ਜੀ, ਜੁੰਡਿਓਂ ਫੜਿਆ ਵਾਹਿਗੁਰੂ ਕਹਿ ਕੇ। ਫੇਰ ਤੁਹਾਡਾ ਜੀਜਾ ਜੀ ਕਦੇ ਨਾ ਲੜਿਆ ਵਾਹਿਗੁਰੂ ਕਹਿ ਕੇ। ਫੇਰ ਤੇਰਾ ਜੀਜਾ ਜੀ ਕਦੇ ਨਾ ਲੜਿਆ ਵਾਹਿਗੁਰੂ ਕਹਿ ਕੇ। ਫੇਰ ਤੁਹਾਡਾ ਜੀਜਾ ਜੀ ਕਦੇ ਨਾ ਲੜਿਆ ਵਾਹਿਗੁਰੂ ਕਹਿ ਕੇ। ਉਹ ਲੱਡੂ ਖਾ ਲਏ ਬਾਣੀਏ ਦੇ, ਉਹ ਗੰਨੇ ਚੂਪ ਲਏ ਜੱਟਾਂ ਦੇ ਪੋਲੇ ਜੱਟ ਨੀ ਪੇਕੇ ਮੈਨੂੰ ਭੈਣਾਂ ਨੱਚੀਆਂ, ਸੋਹਰੇ ਨੱਚੀਆਂ ਜਠਾਣੀਆਂ। ਨੀ ਪੇਕੇ ਦੋਵੇਂ ਭੈਣਾਂ ਨੱਚੀਆਂ, ਸੋਹਰੇ ਨੱਚੀਆਂ ਦਰਾਣੀਆਂ ਜਠਾਣੀਆਂ। ਅੰਦਰ ਵੜੇ ਤੇ ਮਗਰੇ ਹੀ ਬੜੀਏ, ਚੁੰਨੀ ਲਾਹ ਪੈਰਾਂ ਤੇ ਧਰੀਏ। ਇੱਕ ਵਾਰੀ ਬੋਲੋ ਜੀ, ਮੁੜ ਕੇ ਫੇਰ ਕਦੇ ਨਾ ਲੜੀਏ। ਹੋ ਇੱਕ ਵਾਰੀ ਬੋਲੋ।
ਕੱਸਿਆ ਕਰੂ ਤੇਰੀ ਹੂੰ। ਆਰਾ, ਆਰਾ, ਆਰਾ। ਆਰਾ, ਆਰਾ, ਆਰਾ। ਆਰਾ, ਆਰਾ। ਆਰਾ, ਆਰਾ, ਆਰਾ। ਸਖੀਆਂ ਭੈਣਾਂ ਦਾ ਰਿਸ਼ਤਾ ਭੈਣਾਂ ਤੋਂ ਵੀ ਪਿਆਰਾ, ਸਖੀਆਂ ਭੈਣਾਂ ਦਾ ਸਭ ਤੋਂ, ਸਖੀਆਂ ਭੈਣਾਂ ਦਾ ਸਭ ਤੋਂ ਰਿਸ਼ਤਾ ਪਿਆਰਾ, ਭੈਣਾਂ ਦਾ ਸਭ ਤੋਂ ਰਿਸ਼ਤਾ ਪਿਆਰਾ, ਸਖੀਆਂ ਭੈਣਾਂ ਦਾ ਸਭ ਤੋਂ ਰਿਸ਼ਤਾ। ਬੱਲੇ, ਬੱਲੇ, ਬੱਲੇ। ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡੇ ਘਰਾਂ ਦੀਆਂ ਜਾਈਆਂ ਨੀ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਆਉਂਦੀ ਕੁੜੀਏ, ਜਾਂਦੀ ਕੁੜੀਏ, ਪਿਪਲੀ ਪੀਂਘਾਂ ਪਾਈਆਂ। ਆਉਂਦੀ ਕੁੜੀਏ, ਜਾਂਦੀ ਕੁੜੀਏ, ਪਿਪਲੀ ਪੀਂਘਾਂ ਪਾਈਆਂ। ਤੇ ਧਮਾਲ ਮੱਚ ਗਈ ਜਦੋਂ ਨੱਚੀਆਂ ਨਣਦ ਭਰਜਾਈਆਂ।
ਥੋੜਾ ਜਿਹਾ ਉਹਦੇ ਮੂੰਹ ਵੱਲ ਵੀ ਦੇਖੋ ਨਾ,
ਅੱਜ ਪਿੰਡ ਵਿੱਚ ਤੀਜ ਦਾ ਤਿਉਹਾਰ ਮਨਾਇਆ, ਕੀ ਕਹਿਣਾ ਚਾਹੋਗੇ?
ਅੱਜ ਪਿੰਡ ਸ਼ਿਖਾ ਮਾਤਾ ਸੁਨੇੜਾ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਗਿਆ ਆ। ਸਾਰੀਆਂ ਮਤਲਬ ਲੇਡੀਜ਼ ਇਕੱਠੀਆਂ ਹੋਈਆਂ ਨੇ, ਕੁੜੀਆਂ ਇਕੱਠੀਆਂ ਹੋਈਆਂ ਨੇ। ਬੱਚੇ ਪੁਰਾਣਾ ਵਿਰਸਾ ਭੁੱਲਦੇ ਜਾ ਰਹੇ ਨੇ। ਬੱਚਿਆਂ ਨੂੰ ਨਹੀਂ ਪਤਾ ਚਰਖਾ ਕਿੱਦਾਂ ਕੱਤਿਆ ਜਾਂਦਾ ਆ, ਦੁੱਧ ਕਿੱਦਾਂ ਰਿੜਕਿਆ ਜਾਂਦਾ ਆ, ਲੱਸੀ ਕਿੱਦਾਂ ਹੁੰਦੀ ਆ, ਸਾਗ, ਇਹ ਸਭ ਕੁਝ ਬੱਚੇ ਭੁੱਲਦੇ ਜਾ ਰਹੇ ਨੇ। ਬੱਚੇ ਪੁਰਾਣਾ ਵਿਰਸਾ ਯਾਦ ਹੀ ਨਹੀਂ ਰੱਖ ਰਹੇ। ਅਸੀਂ ਪੁਰਾਣੇ ਵਿਰਸੇ ਨਾਲ ਜੋੜਨ ਲਈ ਬੱਚਿਆਂ ਨੂੰ ਇਕੱਠੇ ਕੀਤਾ ਆ ਤੇ ਤੀਆਂ ਦਾ ਤਿਉਹਾਰ ਮਨਾਇਆ। ਪੁਰਾਣੇ ਸਮੇਂ ਦੇ ਵਿੱਚ ਜਿੱਦਾਂ ਨਵੀਆਂ ਵਿਆਹੀਆਂ ਕੁੜੀਆਂ ਘਰ ਆਉਂਦੀਆਂ ਸੀ, ਪੇਕਿਆਂ ਦੇ ਆਉਂਦੀਆਂ ਸੀਗੀਆਂ ਤੇ ਉਹ ਇੱਕ ਜਗ੍ਹਾ ਤੇ ਇਕੱਠੀਆਂ ਹੋ ਕੇ ਤੀਆਂ ਮਨਾਉਂਦੀਆਂ ਸੀਗੀਆਂ, ਪੀਂਘਾਂ ਝੂਟਦੀਆਂ ਸੀਗੀਆਂ ਤੇ ਆਪਣੇ ਪੰਜਾਬੀ ਵਿਰਸੇ ਨੂੰ, ਆਪਣੇ ਦੁੱਖ ਸੁੱਖ ਸਾਂਝੇ ਕਰਦੀਆਂ ਸੀਗੀਆਂ। ਹੁਣ ਉਹ ਕਲਚਰ ਭੁੱਲਦੇ ਜਾ ਰਹੇ ਨੇ ਲੋਕ। ਅਸੀਂ ਉਸੇ ਕਲਚਰ ਨੂੰ ਜਾਗਰੂਕ ਕਰਦੇ ਹੋਏ ਫਿਰ ਤੀਆਂ ਦਾ ਤਿਉਹਾਰ ਮਨਾਇਆ ਆ ਤੇ ਬੱਚਿਆਂ ਨੂੰ ਜਾਗਰੂਕ ਕੀਤਾ ਆ ਵੀ ਕਿੱਦਾਂ ਕਿੱਦਾਂ ਵਿਰਸਾ ਸੀਗਾ ਸਾਡਾ ਤੇ ਕਿੱਦਾਂ ਕਿੱਦਾਂ ਰਹਿਣਾ ਚਾਹੀਦਾ, ਤਾਂ ਕਿ ਬੱਚੇ ਪੰਜਾਬੀ ਵਿਰਸੇ ਨਾਲ ਜੁੜੇ ਰਹਿਣ।
ਪਿੰਡ ਵਿੱਚ ਇਸ ਤਰ੍ਹਾਂ ਤਿਉਹਾਰ ਮਨਾਉਣੇ ਚਾਹੀਦੇ ਲੇਡੀਜ਼?
ਹਾਂਜੀ, ਹਰ ਇੱਕ ਪਿੰਡ ਦੇ ਵਿੱਚ ਮਨਾਉਣੇ ਚਾਹੀਦੇ ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਵੀ ਤੀਜ ਕੀ ਹੁੰਦੀ ਆ। ਬੱਚਿਆਂ ਨੂੰ ਨਹੀਂ ਪਤਾ ਹੈਗਾ, ਕਾਫੀ ਬੱਚਿਆਂ ਨੂੰ ਨਹੀਂ ਪਤਾ ਹੈਗਾ ਕਿ ਤੀਜ ਕੀ ਹੁੰਦੀ ਆ, ਪੰਜਾਬੀ ਵਿਰਸਾ ਕੀ ਹੈ, ਚਰਖਾ ਕੀ ਹੈ, ਲੱਸੀ ਕਿੱਦਾਂ ਰਿੜਕਦੇ ਆ, ਇਹ ਸਭ ਕੁਝ ਨਹੀਂ ਪਤਾ ਹੈਗਾ ਬੱਚਿਆਂ ਨੂੰ। ਬੱਚਿਆਂ ਨੂੰ ਦੱਸਣਾ ਚਾਹੀਦਾ ਆ ਔਰ ਮਨਾਉਣਾ ਚਾਹੀਦਾ ਆ।
ਅੱਜ ਪਿੰਡ ਸੇਖਾ ਮੱਤਾ ਵਿਖੇ ਤੀਜ ਦਾ ਤਿਉਹਾਰ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਪਿੰਡ ਸੁਨੇੜਾ ਸੇਖਾ ਮਤਾ ਵਿੱਚ ਅੱਜ ਸਾਰੀਆਂ ਜੋ ਵੀ ਮਹਿਲਾ ਆ, ਧੀਆਂ ਭੈਣਾਂ ਸਭਨਾਂ ਨੇ ਇਕੱਠੀਆਂ ਹੋ ਕੇ ਅੱਜ ਤੀਆਂ ਦਾ ਤਿਉਹਾਰ ਪਿੰਡ ਸੁਨੇੜਾ ਸੇਖਾ ਮਤਾ ਵਿੱਚ ਮਨਾਇਆ ਗਿਆ ਆ, ਤਾਂ ਕਿ ਜਿਹੜਾ ਆਉਣ ਵਾਲਾ ਸੱਭਿਆਚਾਰਕ ਸਾਡਾ ਪਿਛਲਾ ਸੀਗਾ, ਉਹ ਭੁੱਲਦੇ ਜਾਂਦੇ ਪਏ ਸੀ। ਅਸੀਂ ਇਹ ਨਵਾਂ ਸੱਭਿਆਚਾਰਕ ਸ਼ੁਰੂਆਤ ਕੀਤੀ ਤਾਂ ਕਿ ਬੱਚਿਆਂ ਨੂੰ ਵੀ ਯਾਦ ਦਿਵਾਈ ਆ ਕਿ ਜਿਹੜੇ ਪੁਰਾਣੇ ਸਾਡੇ ਸੀਗੇ ਬਜ਼ੁਰਗ, ਉਹ ਇਸੇ ਤਰ੍ਹਾਂ ਮਨਾਉਂਦੇ ਸੀਗੇ ਤੀਆਂ ਦਾ ਤਿਉਹਾਰ। ਤੇ ਤੀਆਂ ਜਿਹੜੀਆਂ ਧੀਆਂ ਸੀ ਪਿੰਡ ਦੀਆਂ, ਉਹ ਸਾਉਣ ਦੇ ਮਹੀਨੇ 'ਚ, ਮਤਲਬ ਕਿ ਸਾਉਣ ਦਾ ਮਹੀਨਾ ਕੱਟਣ ਆਉਂਦੀਆਂ ਸੀ। ਫਿਰ ਇਸੇ ਤਰ੍ਹਾਂ ਸਾਰੇ ਰਲਦੀਆਂ ਮਿਲ ਕੇ ਸਾਰੇ ਤੀਆਂ ਦਾ ਤਿਉਹਾਰ ਮਨਾਉਂਦੇ ਸੀਗੇ। ਸੋ ਦੁੱਖ ਦੀਆਂ ਸੁੱਖ ਦੀਆਂ ਸਾਰੀਆਂ ਆਪਸ 'ਚ ਮਤਲਬ ਕਿ ਜੋ ਦੁੱਖ ਸੁੱਖ ਫੋਲਦੇ ਸੀਗੇ। ਸੋ ਇਸੇ ਤਰ੍ਹਾਂ ਅੱਜ ਵੀ ਸਾਡੇ ਤੀਆਂ ਦਾ ਤਿਉਹਾਰ ਜਿਹੜਾ ਸੇਖਾ ਮਤਾ ਵਿੱਚ ਮਨਾਇਆ ਜਾ ਰਿਹਾ ਹੈ।